ਸਰੋਤਿਆਂ ਨੂੰ, ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਕਿ ਜਾਣੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Bakhtaur Dhillon Facebook page. Page ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਜੇ ਕੋਈ ਸੁਝਾਅ ਹੁੰਦਾ ਤਾਂ ਪਲੀਜ਼ ਤੁਸੀਂ ਇਨਬਾਕਸ ਦੇ ਵਿੱਚ ਜਾ ਕੇ ਸਾਨੂੰ ਸੁਝਾਅ ਦਿਆ ਕਰੋ, ਦੱਸਿਆ ਕਰੋ ਵੀ ਕੋਈ ਕਮੀ ਪੇਸ਼ੀ ਹੈਗੀ ਤਾਂ ਤੁਸੀਂ ਅਸੀਂ ਉਹਦੇ ਤੇ ਜ਼ਰੂਰ ਗੌਰ ਫਰਮਾਵਾਂਗੇ ਜੀ। ਹੁਣ ਆਪਾਂ ਗੱਲ ਕਰਦੇ ਹਾਂ Bakhtaur Dhillon, ਸੀਨੀਅਰ ਜਰਨਲਿਸਟ ਹੈਗੇ ਆ, ਪੱਤਰਕਾਰ ਨੇ ਮਸ਼ਹੂਰ ਬਠਿੰਡੇ ਦੇ ਵਿੱਚ, ਤੇ ਗੂਗਲ ਬਾਬਾ ਹੈ ਸਾਡੇ। ਤੇ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਅੱਜ ਚਰਚਾ ਚੱਲ ਰਹੀ ਹੈ, ਮਤਲਬ ਆਮ ਆਦਮੀ ਪਾਰਟੀ ਤੇ ਬੀਜੇਪੀ ਦੀ ਕੋਈ ਗੱਲਬਾਤ ਹੈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ, ਇਹ ਕੀ ਹੈ? ਇਹਦੇ ਤੇ ਦੱਸੋ ਮਾੜਾ ਜਿਹਾ ਐਨਾਲਿਸਿਸ ਕਰਕੇ ਦੱਸੋ ਸਾਨੂੰ ਕੀ ਹੈ ਮਾਮਲਾ।
ਅਸਲ ਦੇ ਵਿੱਚ ਦਿੱਲੀ ਦੇ ਇੱਕ ਅਖਬਾਰ ਦੇ ਵਿੱਚ ਖਬਰ ਲੱਗੀ ਸੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਦੋ ਹਜ਼ਾਰ ਸਤਾਈ ਨੂੰ ਚੋਣਾਂ ਹੋਣੀਆਂ, ਉਹਨਾਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਦਰਮਿਆਨ ਚੋਣ ਗੱਠਜੋੜ ਹੋ ਸਕਦਾ ਹੈ।
ਜੀ, ਹੋ ਸਕਦਾ, ਠੀਕ ਹੈ ਜੀ।
ਇਹਦੇ ਚ ਸੱਚਾਈ ਕਿੰਨੀ ਕੁ ਕੀ ਨਹੀਂ, ਇਹ ਗੱਲ ਦੇਖਣ ਦੀ ਲੋੜ ਹੈ।
ਠੀਕ ਹੈ ਜੀ।
ਪਹਿਲੀ ਗੱਲ ਇਹ ਵੀ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੀ ਆਪਸ ਵਿੱਚ ਸਾਂਝ ਕਿੰਨੀ ਕੁ ਹੈ, ਜੇ ਆਪਾਂ ਇਹ ਦੇਖੀਏ ਤਾਂ ਮੇਰੇ ਖਿਆਲ ਮੁਤਾਬਕ ਇਹਨਾਂ ਦੇ ਨਾਨਕੇ ਇੱਕੋ ਥਾਂ ਹੀ ਹੈ, ਨਾੜੂਆ ਇੱਕੋ ਹੀ ਹੈ, ਮਾਮਾ ਦੋਵਾਂ ਦੇ ਪੁੱਤ ਹੈ।
ਕਿੰਨੀ ਕੁ ਹੈ? ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹੁਣ ਜੇ ਕਿਸ ਤਰ੍ਹਾਂ ਦੇਖੀਏ ਜੇ ਆਪਾਂ ਨਾੜੂਆ ਵੀ ਅਸਲ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਅਪ੍ਰੈਲ ਮਹੀਨੇ ਦੇ ਵਿੱਚ ਅੰਨਾ ਹਜ਼ਾਰੇ ਦੀ ਅਗਵਾਈ ਹੇਠ ਇੱਕ ਅੰਦੋਲਨ ਸ਼ੁਰੂ ਹੋਇਆ ਸੀ।
ਜੀ ਠੀਕ ਹੈ ਜੀ, ਬਿਲਕੁਲ ਹੋਇਆ।
ਕਿਹਾ ਗਿਆ ਸੀ ਕਿ ਇਹ ਅੰਦੋਲਨ ਕੰਪੇਨ ਅਗੇਂਸਟ ਕਰਪਸ਼ਨ ਹੈ ਮਤਲਬ ਭ੍ਰਿਸ਼ਟਾਚਾਰ ਦੇ ਵਿਰੁੱਧ ਇੱਕ ਮੁਹਿੰਮ ਹੈ ਤੇ ਲੋਕਪਾਲ ਕਾਨੂੰਨ ਬਣਾਉਣ ਦੀ ਉਹਨਾਂ ਨੇ ਮੰਗ ਕੀਤੀ ਕਿ ਇਹਨੂੰ ਕੀਤੀ ਹੈ।
ਜੀ, ਮੁਹਿੰਮ ਹੈ। ਮੰਗ ਕੀਤੀ ਸੀ। ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਇਹ ਜਿਹੜੀ ਹੈਗੀ ਹੈ, ਦੇਖਣ ਨੂੰ ਲੱਗਦੀ ਸੀ ਕਿ ਇਹ ਮੁਹਿੰਮ ਅਸਲ ਦੇ ਵਿੱਚ ਹੈਗੀ ਹੈ ਕਰਪਸ਼ਨ ਦੇ ਅਗੇਂਸਟ ਕੰਪੇਨ, ਪਰ ਅਸਲ ਦੇ ਵਿੱਚ ਜਿਹੜੀ ਉਹ ਮੁਹਿੰਮ ਹੈ ਉਹ ਆਰਐਸਐਸ ਦੀ ਇੱਕ ਸੋਚੀ ਸਮਝੀ ਰਾਏ ਸੀ।
ਅਗੇਂਸਟ ਜੀ, ਠੀਕ ਹੈ ਜੀ। ਠੀਕ ਹੈ ਜੀ।
ਇੱਕ ਸੋਚਿਆ ਸਮਝਿਆ ਉਹਨਾਂ ਦਾ ਫੈਸਲਾ ਸੀ ਕਿ ਕਾਂਗਰਸ ਪਾਰਟੀ ਨੂੰ ਡੀਸਟੇਬਲਾਈਜ਼ ਕਰਨ ਵਾਸਤੇ, ਕਿਉਂਕਿ ਡਾਕਟਰ ਮਨਮੋਹਨ ਸਿੰਘ ਵਰਗੇ ਸ਼ਰੀਫ ਆਦਮੀ ਤੇ ਇੱਕ ਬੜੇ ਵੱਡੇ ਜਿਹੜੇ ਅਰਥ ਸ਼ਾਸਤਰੀ ਉਹਨਾਂ ਦੀ ਅਗਵਾਈ ਦੇ ਵਿੱਚ ਲਗਾਤਾਰ ਕਾਂਗਰਸ ਪਾਰਟੀ ਦੋ ਸਰਕਾਰਾਂ ਬਣਾ ਗਈ ਸੀ।
ਜੀ, ਜੀ।
ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ ਤੇ ਫਿਰ ਦੋ ਹਜ਼ਾਰ ਨੌ ਦੇ ਵਿੱਚ।
ਜੀ। ਨੌ ਦੇ ਵਿੱਚ, ਠੀਕ ਹੈ ਜੀ।
ਉਹ ਚਾਰ ਤੇ ਨੌ ਤੋਂ ਬਾਅਦ ਇਹਨਾਂ ਨੂੰ ਇਹ ਲੱਗਦਾ ਸੀ ਕਿ ਜੇ ਐਤਕੀ ਵਾਰੀ ਫਿਰ ਉਹਨਾਂ ਦੀ ਸਰਕਾਰ ਬਣ ਗਈ ਤਾਂ ਸਾਡੇ ਲਈ ਖਤਰਾ ਖੜਾ।
ਖਤਰਾ ਖੜਾ ਸੀ, ਬਿਲਕੁਲ ਜੀ।
ਇਸ ਲਈ ਇਹਨਾਂ ਨੇ ਉਹ ਇੱਕ ਜਿਹੜੀ ਕੰਪੇਨ ਅਗੇਂਸਟ ਕਰਪਸ਼ਨ ਦੇ ਨਾਂ ਥੱਲੇ ਉਹ ਜਿਹੜੀ ਚਲਾਈ ਮੁਹਿੰਮ ਚਲਾਈ, ਉਸ ਮੁਹਿੰਮ ਦਾ ਹੈੱਡਕੁਆਟਰ ਕਿੱਥੇ ਸੀ?
ਜੀ ਮੁਹਿੰਮ ਚੱਲੀ। ਜੀ।
ਉਹਦਾ ਹੈੱਡਕੁਆਟਰ ਸੀ ਵਿਵੇਕਾਨੰਦ ਫਾਊਂਡੇਸ਼ਨ, ਦਿੱਲੀ ਦੇ ਵਿੱਚ ਇੱਕ ਬਣੀ ਹੋਈ ਹੈ।
ਠੀਕ ਹੈ ਜੀ।
ਇਹ ਵਿਵੇਕਾਨੰਦ ਫਾਊਂਡੇਸ਼ਨ ਜਿਹੜੀ ਹੈ, ਇਹਦੇ ਤੇ ਆਰਐਸਐਸ ਦਾ ਕੰਟਰੋਲ ਹੈ।
ਕੰਟਰੋਲ, ਠੀਕ ਹੈ ਜੀ।
ਔਰ ਵਿਵੇਕਾਨੰਦ ਫਾਊਂਡੇਸ਼ਨ ਜੋ ਉਦੋਂ ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਕੰਪੇਨ ਕਿੱਥੋਂ ਚੱਲਦੀ ਹੈ, ਕਿ ਇੱਕ ਬੁੜਾ ਮਹਾਰਾਸ਼ਟਰ ਦੇ ਵਿੱਚੋਂ ਅੰਨਾ ਹਜ਼ਾਰੇ ਆ ਗਿਆ, ਉਹਦੇ ਤੇ ਗਾਂਧੀ ਟੋਪੀ ਲਈ ਆ ਔਰ ਉਹ ਬਹਿ ਗਿਆ ਜੰਤਰ ਮੰਤਰ ਦੇ ਵਿੱਚ।
ਵੀ ਕੀ ਚੀਜ਼ ਹੈ ਜੀ। ਬਿਲਕੁਲ ਜੀ। ਬਹਿ ਗਿਆ ਆ ਕੇ। ਜੀ।
ਤੇ ਜਿਹੜੀ ਜੰਤਰ ਮੰਤਰ ਤੋਂ ਬਾਅਦ ਫਿਰ ਸਾਰੇ ਦੇਸ਼ ਦੇ ਵਿੱਚ ਕੰਪੇਨ ਚੱਲ ਪਈ, ਸੱਜੇ ਖੱਬੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਜੀ ਬਸ ਜੀ ਇਨਕਲਾਬ ਆ ਗਿਆ, ਇਨਕਲਾਬ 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 ਕਰਦੇ ਹੋਏ ਚੱਲਦੇ ਰਹੇ।
ਪੋਲੀਟੀਕਲ ਪਾਰਟੀਆਂ ਜੀ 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 ਚੱਲ ਪਿਆ ਜੀ।
ਉਹਦੇ ਵਿੱਚੋਂ ਜਿਹੜੀ ਹੈਗੀ ਹੈ ਫਿਰ ਦੋ ਅਕਤੂਬਰ ਦੋ ਹਜ਼ਾਰ ਬਾਰਾਂ ਨੂੰ ਇੱਕ ਪਾਰਟੀ ਨਿਕਲੀ, ਜਿਹਦਾ ਜਿਹਦਾ ਨਾਂ ਰੱਖਿਆ ਗਿਆ ਆਮ ਆਦਮੀ ਪਾਰਟੀ।
ਦੋ ਅਕਤੂਬਰ ਦੋ ਹਜ਼ਾਰ ਬਾਰਾਂ ਨੂੰ ਜੀ, ਆਮ ਆਦਮੀ ਪਾਰਟੀ, ਠੀਕ ਹੈ ਜੀ।
ਇੱਕ ਡਰਾਮਾ ਖੇਡਿਆ ਗਿਆ, ਕਹਿੰਦੇ ਜੀ ਅੰਨਾ ਹਜ਼ਾਰੇ ਸਾਹਿਬ ਨਹੀਂ ਚਾਹੁੰਦੇ ਕਿ ਇਹ ਪਾਰਟੀ ਬਣੇ, ਲੇਕਿਨ ਕੇਜਰੀਵਾਲ ਨੇ ਬਣਾ ਲਈ।
ਜੀ।
ਕੇਜਰੀਵਾਲ ਦੇ ਨਾਲ ਕਈ ਸਾਰੇ ਬੰਦੇ ਹੋਰ ਸੀ ਜਿਨ੍ਹਾਂ ਦੇ ਵਿੱਚ ਬੜੇ ਅਗਾਂਹਵਧੂ ਲੋਕ ਵੀ ਸੀ।
ਜੀ।
ਮਿਸਾਲ ਦੇ ਤੌਰ ਤੇ ਆਪਾਂ ਦੇਖੀਏ ਸ਼ਾਂਤੀ ਭੂਸ਼ਣ, ਪ੍ਰਸ਼ਾਂਤ ਭੂਸ਼ਣ, ਜੋਗਿੰਦਰ ਯਾਦਵ, ਡਾਕਟਰ ਧਰਮਵੀਰ ਗਾਂਧੀ ਵਰਗੇ ਇਹ ਲੋਕ ਸੀਗੇ।
ਜੀ।
ਪਰ ਹੋਇਆ ਇਹ ਕਿ ਹੌਲੀ ਹੌਲੀ ਕੇਜਰੀਵਾਲ ਨੇ ਉਹਦੇ ਤੇ ਆਪਦਾ ਕੰਟਰੋਲ ਕੀਤਾ ਆਪਦੀ ਪਾਰਟੀ ਦੇ ਉੱਤੇ ਔਰ ਇਹਨਾਂ ਸਾਰਿਆਂ ਨੂੰ ਲਾਂਭੇ ਕਰ ਫਿਰ ਇਹਨਾਂ ਨੇ ਪਹਿਲੀ ਚੋਣ ਜਿਹੜੀ ਲੜੀ, ਉਹ ਪਹਿਲੀ ਚੋਣ ਲੜੀ ਦਿੱਲੀ ਦੇ ਵਿੱਚ, ਉਹ ਲੜੀ ਦੋ ਹਜ਼ਾਰ ਤੇਰਾਂ 'ਚ।
ਲਾਂਭੇ ਕਰਤਾ। ਠੀਕ ਹੈ ਜੀ। ਠੀਕ ਹੈ ਜੀ। ਦੋ ਹਜ਼ਾਰ ਤੇਰਾਂ 'ਚ, ਠੀਕ ਹੈ ਜੀ।
ਹਾਂ, ਉਸ ਵੇਲੇ ਸੱਤਰ ਸੀਟਾਂ ਸੀ ਦਿੱਲੀ ਦੀਆਂ, ਅੱਜ ਵੀ ਸੱਤਰ ਤੇ ਸਤਰਾਂ ਦੇ ਵਿੱਚ ਉਹਨਾਂ ਨੇ ਅਠਾਈ ਸੀਟਾਂ ਜਿੱਤੀਆਂ।
ਠੀਕ ਹੈ ਜੀ।
ਅੱਠ ਸੀਟਾਂ ਕਾਂਗਰਸ ਦੀਆਂ ਰਹਿ ਗਈਆਂ ਸੀ। ਕਾਂਗਰਸ ਨੇ ਗਲਤੀ ਕੀਤੀ, ਇਹਨਾਂ ਦੇ ਨਾਲ ਮਿਲ ਕੇ ਸਰਕਾਰ ਬਣਾ ਲਈ, ਇਹਨਾਂ ਨੂੰ ਬਾਹਰੋਂ ਹਮਾਇਤ ਦਿੱਤੀ ਤੇ ਇਹਨਾਂ ਨੇ ਸਰਕਾਰ ਬਣਾ ਲਈ।
ਜੀ। ਜੀ।
ਉਹ ਸਰਕਾਰ ਕੁਝ ਮਹੀਨੇ ਚਲਾਈ ਤੇ ਫਿਰ ਉਹਨਾਂ ਨੇ ਦੋ ਹਜ਼ਾਰ ਚੌਦਾਂ ਚ ਉਸ ਸਰਕਾਰ ਭੰਗ ਕਰ ਦਿੱਤੀ।
ਭੰਗ ਕਰਤੀ। ਠੀਕ ਹੈ ਜੀ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਫਿਰ ਸਰਕਾਰ ਬਣਾਈ ਔਰ ਉਹ ਜਿਹੜਾ ਆਪਣਾ ਉਣੰਜਾ ਦਿਨਾਂ ਦਾ ਰਾਜ ਭਾਗ ਸੀ, ਉਹਦਾ ਹਵਾਲਾ ਦੇ ਕੇ ਇਹਨਾਂ ਨੇ ਉਸ ਵੇਲੇ ਸਤਰਾਂ ਦੇ ਵਿੱਚੋਂ ਸਤਾਹਠ ਸੀਟਾਂ ਸੀਟਾਂ ਜਿੱਤ ਲਈਆਂ ਸੀ।
ਠੀਕ ਹੈ, ਦਿੱਲੀ ਦੀਆਂ ਜੀ।
ਕਾਂ- ਕਾਂਗਰਸ ਪਾਰਟੀ ਖਤਮ ਹੋ ਗਈ ਸੀ ਲਗਭਗ ਦਿੱਲੀ ਦੇ ਵਿੱਚੋਂ ਤੇ ਆਮ ਭਾਰਤੀ ਜਨਤਾ ਪਾਰਟੀ ਨੂੰ ਆਈਆਂ ਸੀ ਤਿੰਨ ਸੀਟਾਂ।
ਸਾਫ਼ ਕਰਤੀ ਜੀ। ਤਿੰਨ ਸੀਟਾਂ।
ਉਹ ਤੋਂ ਬਾਅਦ ਫਿਰ ਇਹਨਾਂ ਨੇ ਪੰਜਾਬ ਦੇ ਵਿੱਚ ਆਪਦਾ ਮਤਲਬ ਅਜਮਾ ਕੇ ਦੇਖੀ ਕਿਸਮਤ।
ਜੀ।
ਇਹਨਾਂ ਨੇ ਲੋਕ ਸਭਾ ਦੀਆਂ ਚੋਣਾਂ ਲੜੀਆਂ ਦੋ ਹਜ਼ਾਰ ਚੌਦਾਂ ਦੀਆਂ, ਸਾਰੇ ਦੇਸ਼ ਦੇ ਵਿੱਚ ਖੜੇ ਹੋਏ, ਖੁਦ ਕੇਜਰੀਵਾਲ ਵੀ ਪ੍ਰਧਾਨ ਮੰਤਰੀ ਦੇ ਖਿਲਾਫ ਵਾਰਾਣਸੀ ਤੋਂ ਖੜੇ ਹੋਏ ਸੀ, ਲੇਕਿਨ ਸਫਲਤਾ ਇਹਨਾਂ ਨੂੰ ਪੰਜਾਬ 'ਚ ਹੀ ਮਿਲੀ, ਇੱਥੇ ਇਹਨਾਂ ਨੂੰ ਚਾਰ ਸੀਟਾਂ ਮਿਲ ਗਈਆਂ ਸੀ।
ਜੀ। ਜੀ। ਚਾਰ ਮਿਲ, ਠੀਕ ਹੈ
ਚਾਰ ਸੀਟਾਂ ਤੋਂ ਬਾਅਦ ਫਿਰ ਇਹਨਾਂ ਨੇ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦੀ ਗੱਲ ਕੀਤੀ, ਦੋ ਹਜ਼ਾਰ ਸਤਾਰਾਂ 'ਚ ਅਸਫਲ ਹੋ ਗਏ, ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਇਹ ਕਾਮਯਾਬ ਹੋ ਗਏ।
ਜੀ।
ਜਿਵੇਂ ਦਿੱਲੀ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਨੇ ਸੱਤਰ ਸੀਟਾਂ ਜਿੱਤੀਆਂ, ਸਤਰਾਂ ਤੋਂ ਅਠਾਈ ਆਪਣੀਆਂ ਸਤਾਹਠ ਸੀਟਾਂ ਜਿੱਤੀਆਂ ਸੀ, ਉਸੇ ਤਰੀਕੇ ਇੱਥੇ ਇਹਨਾਂ ਨੇ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ ਜਿੱਤੀਆਂ।
ਜੀ। ਅੱਛਾ ਜੀ।
ਹੁਣ ਜਿਹੜੀ ਜੋ ਚੀਜ਼ ਇਹਨਾਂ ਨੇ ਮਿੱਥੀ ਸੀ, ਜਿਹੜੀ ਗੱਲ ਇਹਨਾਂ ਨੇ ਲੋਕਾਂ ਨਾਲ ਗੱਲ ਕਹੀ ਸੀ, ਇਨਕਲਾਬ ਦੀ ਗੱਲ ਕਹੀ ਸੀ, ਲੋਕਾਂ ਦੇ ਦੁੱਖਾਂ ਤੋਂ ਸੁੱਖਾਂ ਦੀ ਗੱਲ ਕਹੀ ਸੀ, ਪੰਜਾਬ ਦੇ ਵਿੱਚ ਉਹਦੇ ਤੇ ਬੁਰੀ ਤਰ੍ਹਾਂ ਇਹ ਪਾਰਟੀ ਫੇਲ ਹੋਈ ਹੈ।
ਜੀ। ਫੇਲ ਹੋ ਗਈ, ਠੀਕ ਹੈ ਜੀ।
ਜਿੱਡੀ ਤੇਜ਼ੀ ਦੇ ਨਾਲ ਇਹ ਪਾਰਟੀ ਪੰਜਾਬ ਦੇ ਵਿੱਚ ਅੱਗੇ ਆਈ ਸੀ, ਓਡੀ ਤੇਜ਼ੀ ਨਾਲ ਇਹ ਧਰਾਤਲ ਵੱਲ ਨੂੰ ਜਾ ਰਹੀ ਹੈ, ਡਾਊਨ ਜਾ ਰਹੀ ਹੈ।
ਨੀਚੇ ਗਏ ਜੀ, ਬਿਲਕੁਲ ਬਿਲਕੁਲ ਬਿਲਕੁਲ
ਇਹ ਵੱਖਰੀ ਗੱਲ ਹੈ ਕਿ ਜਿਹੜੀਆਂ ਜਿਮਨੀ ਚੋਣਾਂ ਆਉਂਦੀਆਂ ਉਹ ਰੂਲਿੰਗ ਪਾਰਟੀਆਂ ਜਿੱਤ ਲੈਂਦੀਆਂ, ਇਹਨਾਂ ਨੇ ਜਿਮਨੀ ਚੋਣ ਜ਼ਰੂਰ ਜਿੱਤੇ।
ਜੀ।
ਪਰ ਹੁਣ ਦਿੱਲੀ ਦੇ ਇੱਕ ਅਖਬਾਰ ਦੇ ਵਿੱਚ ਜਿਹੜੀ ਖਬਰ ਲੱਗੀ ਹੈ ਕਿ ਇਹਨਾਂ ਦਾ ਆਪਸੀ ਚੋਣ ਸਮਝੌਤਾ ਹੋ ਸਕਦਾ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ, ਪਰ ਪਰ ਉਹ ਸਮਝੌਤਾ ਹੋਣਾ ਸੌਖਾ ਨਹੀਂ, ਕਿਉਂਕਿ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਕਦੇ ਵੀ ਇੱਥੇ ਸਰਕਾਰ ਨਹੀਂ ਬਣਾ ਸਕਦੀ।
ਹੋ ਰਿਹਾ ਜੀ, ਬਿਲਕੁਲ। ਤੇ ਜੀ ਜੀ ਸੌਖਾ ਨਹੀਂ। ਠੀਕ ਹੈ ਜੀ।
ਅੱਜ ਵੀ ਜੇ ਕਹੀਏ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੋਨੇ ਮਿਲ ਕੇ ਸਰਕਾਰ ਬਣਾ ਲੈਣਗੀਆਂ, ਮੇਰੇ ਖਿਆਲ ਮੁਤਾਬਕ ਇਹ ਅਸੰਭਵ ਹੈ।
ਸੰਭਵ ਹੈ
ਅਜੇ ਕਿਸੇ ਦੇ ਹੱਕ ਵਿੱਚ ਕੋਈ ਹਵਾ ਨਹੀਂ ਚੱਲ ਰਹੀ, ਪਰ ਪੰਜਾਬ ਦਾ ਇੱਕ ਮਾਹੌਲ ਇਹੋ ਜਿਹਾ ਬਣ ਗਿਆ ਕਿ ਇੱਥੇ ਜਿਹੜਾ ਹੈਗਾ ਰਿਜ਼ਲਟ ਕਿਹਦੇ ਹੱਕ ਵਿੱਚ ਆਉਣਾ, ਇਹਦਾ ਫੈਸਲਾ ਹਫ਼ਤਾ ਕੁ ਪਹਿਲਾਂ ਹੀ ਇਲੈਕਸ਼ਨਾਂ ਤੋਂ।
ਜੀ। ਪਹਿਲਾਂ ਪਤਾ ਲੱਗਦਾ। ਠੀਕ ਹੈ, ਬਿਲਕੁਲ ਜੀ।
ਹੁਣ ਇੱਥੇ ਜੇ ਆਪਾਂ ਦੇਖੀਏ, ਕਿਉਂਕਿ ਆਰਐਸਐਸ, ਮੇਰੀ ਸਮਝ ਜਿਹੜੀ ਮੇਰੀ ਸਮਝ ਹੈ, ਜੋ ਮੇਰਾ ਐਨਾਲਿਸਿਸ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਪੈਦਾ ਹੋਈ ਹੈ, ਇਹਨੂੰ ਪੈਦਾ ਕਰਨ ਵਾਲੀ ਵੀ ਆਰਐਸਐਸ ਹੈ।
ਜੀ, ਆਰਐਸਐਸ, ਠੀਕ ਹੈ ਜੀ।
ਆਰਐਸਐਸ ਇਸ ਦੇਸ਼ ਦੇ ਵਿੱਚ ਚਾਹੁੰਦੀ ਹੈ ਕਿ ਦੋ ਪਾਰਟੀ ਸਿਸਟਮ ਹੋਵੇ ਤੇ ਦੋਨੋਂ ਪਾਰਟੀਆਂ ਹਿੰਦੂਤਵ ਨੂੰ ਪਰਨਾਈਆਂ ਹੋਣ।
ਜੀ, ਪਰਨਾਈਆਂ ਹੋਣ, ਠੀਕ ਹੈ ਜੀ।
ਕਾਂਗਰਸ ਪਾਰਟੀ ਜਿਹੜੀ ਹੈਗੀ ਹੈ, ਉਹ ਕਾਂਗਰਸ ਪਾਰਟੀ ਆਪਣੇ ਆਪ ਨੂੰ ਸੈਕੂਲਰ ਕਹਿੰਦੀ ਹੈ, ਲੇਕਿਨ ਕਦੇ ਕਦਾਈ ਉਹ ਹਿੰਦੂਤਵ ਵਾਲੇ ਪਾਸੇ ਮੁੜ ਜਾਂਦੀ ਹੈ।
ਜੀ। ਮੁੜ ਜਾਂਦੀ ਹੈ।
ਉਹ ਨਰੋਲ ਹਿੰਦੂਤਵ ਵਾਲੀ ਪਾਰਟੀ ਨਹੀਂ।
ਜੀ।
ਹੁਣ ਤੁਸੀਂ ਦੇਖੋ, ਜਦੋਂ ਵੀ ਆਪਾਂ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਮੂੰਹੋਂ ਕੋਈ ਗੱਲ ਸੁਣਦੇ ਹਾਂ, ਉਹ ਕਹਿੰਦੇ ਕਾਂਗਰਸ ਮੁਕਤ ਭਾਰਤ ਚਾਹੀਦਾ ਸਾਨੂੰ।
ਜੀ, ਕਾਂਗਰਸ ਮੁਕਤ ਭਾਰਤ।
ਹਾਂ, ਵੀ ਕਾਂਗਰਸ ਇਸ ਦੇਸ਼ ਦੇ ਵਿੱਚੋਂ ਖਤਮ ਹੋ ਜਾਏ ਤੇ ਉਹਦੀ ਥਾਂ ਦੇ ਉੱਤੇ ਇੱਕ ਪਾਰਟੀ ਹੋਰ ਹੋਵੇ।
ਜੀ। ਖਤਮ ਹੋ ਜਾਏ, ਪਾਰਟੀ ਬਣ ਜਾਏ, ਠੀਕ ਹੈ ਜੀ।
ਉਹ ਪਾਰਟੀ ਜਿਹੜੀ ਹੈਗੀ ਆ, ਆਰਐਸਐਸ ਚਾਹੁੰਦੀ ਹੈ ਆਰ ਵੀ ਇਹ ਆਮ ਆਦਮੀ ਪਾਰਟੀ ਡਿਵੈਲਪ ਹੋਵੇ ਤੇ ਉਹਦੀ ਥਾਂ ਤੇ ਇਹ ਰਵੇ, ਤਾਂ ਕਿ ਆਮ ਆਦਮੀ ਪਾਰਟੀ ਵੀ ਹਿੰਦੂਤਵ ਵਾਲੇ ਰਾਹ ਤੇ ਚੱਲੇ, ਔਰ ਚੱਲ ਰਹੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਆਦਮੀ ਪਾਰਟੀ, ਠੀਕ ਹੈ ਜੀ। ਇਹ ਇਹ ਰਵੇ, ਠੀਕ ਚੱਲ ਰਹੀ ਹੈ ਜੀ।
ਤੁਸੀਂ ਇਹ ਦੇਖੋ ਕਿ ਜੇ ਭਾਰਤੀ ਜਨਤਾ ਪਾਰਟੀ ਰਾਮ ਮੰਦਿਰ ਦੀ ਗੱਲ ਕਰਦੀ ਹੈ, ਤਾਂ ਕੇਜਰੀਵਾਲ ਨੂੰ ਤੁਸੀਂ ਦੇਖੋ, ਜਦੋਂ ਕੋਈ ਇਲੈਕਸ਼ਨ ਆਉਂਦੀ ਹੈ, ਫਿਰ ਇਹ ਹਨੂਮਾਨ ਦੀ ਗੱਲ ਕਰਦਾ।
ਜੀ, ਹਾਂ, ਕਰਦਾ, ਬਿਲਕੁਲ ਕਰਦਾ, ਬਿਲਕੁਲ ਸਰ।
ਇੱਕ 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 ਰਾਮ ਮੰਦਿਰ ਦਾ ਭਗਤ ਹੈ ਤੇ ਦੂਜਾ ਹਨੂਮਾਨ ਦੇ ਮੰਦਿਰ ਦਾ ਭਗਤ ਹੈ।
ਹਨੂਮਾਨ ਜੀ ਦੇ ਭਗਤ ਹੈ, ਬਿਲਕੁਲ ਜੀ।
ਸੋ ਵਿਚਾਰ ਤੌਰ ਧਾਰਕ ਤੌਰ ਦੇ ਉੱਤੇ ਇਹ ਦੋਨੋਂ ਇਕੱਠੇ ਹੈ, ਤੇ ਜੇ ਆਪਾਂ ਪੰਜਾਬ 'ਚ ਕਹੀਏ ਇਹ ਸਮਝੌਤਾ ਕਰਨਗੇ, ਨਹੀਂ ਇਹਨਾਂ ਦਾ ਸਮਝੌਤਾ ਹੋਣਾ।
ਨਹੀਂ ਹੋਣਾ।
ਸਮਝੌਤਾ ਹੋ ਕੇ ਵੀ ਇਹ ਸਰਕਾਰ ਨਹੀਂ ਬਣਾ ਸਕਦੀ।
ਜੀ।
ਹਾਂ, ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਸਰਕਾਰ ਨਹੀਂ ਬਣਾ ਸਕਦੀ, ਲੇਕਿਨ ਪੰਜਾਬ ਦੀਆਂ ਲੋਕ ਸਭਾ 'ਚ ਤੇਰਾਂ ਸੀਟਾਂ, ਇਹਨਾਂ ਤੇਰਾਂ ਸੀਟਾਂ ਦਾ ਭਾਰਤੀ ਜਨਤਾ ਪਾਰਟੀ ਲਈ ਕੋਈ ਮਹੱਤਵ ਨਹੀਂ।
ਜੀ, ਜੀ,
ਜਿਹੜੀ ਚੀਜ਼ ਭਾਰਤੀ ਜਨਤਾ ਪਾਰਟੀ ਲਈ ਮਹੱਤਵਪੂਰਨ ਹੈ, ਉਹ ਹੈ ਕਿ ਸਿੱਖ ਭਾਈਚਾਰਾ ਉਹਨਾਂ ਦੇ ਨਾਲ ਹੋਵੇ।
ਜੀ, ਠੀਕ ਹੈ ਜੀ।
ਭਾਰਤੀ ਜਨਤਾ ਪਾਰਟੀ ਬਾਰੇ ਗੱਲ ਚੱਲਦੀ ਹੈ ਕਿ ਭਾਰਤੀ ਜਨਤਾ ਪਾਰਟੀ ਮਿਨੋਰਿਟੀ ਕਮਿਊਨਿਟੀਜ਼ ਦੇ ਵਿਰੁੱਧ ਹੈ, ਜਿਹੜੇ ਘੱਟ ਗਿਣਤੀ ਭਾਈਚਾਰੇ ਉਹਨਾਂ ਦੇ ਖਿਲਾਫ ਹੈ ਭਾਰਤੀ ਜਨਤਾ ਪਾਰਟੀ।
ਜੀ, ਬਿਲਕੁਲ ਬਿਲਕੁਲ ਜੀ।
ਜੇ ਘੱਟ ਗਿਣਤੀ ਭਾਈਚਾਰਾ ਦੇਖਣਾ ਹੋਵੇ ਤਾਂ ਸਭ ਤੋਂ ਜ਼ਿਆਦਾ ਇੱਥੇ ਮੁਸਲਮਾਨ ਵੱਡਾ ਭਾਈਚਾਰਾ ਹੈ, ਮੁਸਲਮਾਨਾਂ ਤੋਂ ਬਾਅਦ ਹੋਰ ਭਾਈਚਾਰੇ ਆਉਂਦੇ ਹੈ।
ਜੀ, ਜੀ,
ਔਰ ਦੁਨੀਆ ਦੇ ਵਿੱਚ ਇਹ ਦਿਖਾਉਣ ਵਾਸਤੇ ਕਿ ਸਾਡਾ ਜਿਹੜਾ ਹੈਗਾ ਚਿਹਰਾ ਮੋਹਰਾ ਸੈਕੂਲਰ ਹੈ, ਇਹਨਾਂ ਨੂੰ ਇੱਕ ਭਾਈਚਾਰਾ ਚਾਹੀਦਾ ਨਾਲ, ਤੇ ਇਸੇ ਕਰਕੇ ਇਹ ਸਿੱਖਾਂ ਨਾਲ ਆਪਦੀ ਸਾਂਝ ਪਾਉਂਦੇ।
ਜੀ, ਸਾਂਝ ਪਾਉਂਦੇ ਆ ਜੀ।
ਵੈਸੇ ਵੀ ਭਾਰਤੀ ਜਨਤਾ ਪਾਰਟੀ ਦਾ ਇਹ ਮੰਨਣਾ ਹੈ ਕਿ ਸਿੱਖ ਭਾਈਚਾਰਾ ਵੀ ਹਿੰਦੂ ਸਮਾਜ ਦੇ ਵਿੱਚੋਂ ਨਿਕਲਿਆ ਹੋਇਆ ਤੇ ਹਿੰਦੂਆਂ ਦਾ ਰਖਵਾਲਾ ਹੈ।
ਜੀ, ਜੀ ਨਿਕਲੇ ਹੋਏ ਜੀ, ਰਖਵਾਲਾ ਹੈ, ਠੀਕ ਹੈ ਜੀ।
ਇਸ ਲਈ ਜਿਹੜੀ ਅਕਾਲੀ ਦਲ ਨਾਲ ਉਹਨਾਂ ਦੀ ਅੰਡਰਸਟੈਂਡਿੰਗ ਬਣਦੀ ਹੈ, ਅਕਾਲੀ ਦਲ ਨਾਲ ਸਮਝੌਤਾ ਬਣਦਾ, ਉਹ ਇਸ ਕਰਕੇ ਬਣਦਾ ਹੈ ਕਿ ਉਹ ਦੁਨੀਆ ਨੂੰ ਦਿਖਾ ਸਕਣ ਕਿ ਸਿੱਖ ਸਾਡੇ ਨਾਲ ਹੈ।
ਜੀ, ਜੀ।
ਮੇਰੇ ਖਿਆਲ ਮੁਤਾਬਕ ਜਦੋਂ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਕਿਸੇ ਨਾਲ ਗੱਠਜੋੜ ਕਰੂਗੀ, ਉਹ ਅਕਾਲੀ ਦਲ ਨਾਲ ਹੀ ਕਰੂਗੀ।
ਅੱਛਾ ਜੀ।
ਉਹਦਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਜਿਹੜਾ ਹੈਗਾ ਉਹ ਚੋਣ ਗੱਠਜੋੜ ਨਹੀਂ ਹੋ ਸਕਦਾ।
ਨਾ ਕੋਈ ਨਹੀਂ ਨਹੀਂ ਹੋ ਸਕਦਾ।
ਵੈਸੇ ਜੇ ਆਪਾਂ ਦੇਖੀਏ, ਦੋਨਾਂ ਦੀ ਲਾਈਨ ਇੱਕੋ ਹੈ, ਗੱਲਬਾਤ ਇੱਕੋ ਹੈ, ਵੱਧਦੇ ਦੋਨੇ ਉਸੇ ਪੱਖ ਤੋਂ ਹੈ।
ਜੀ, ਜੀ,
ਤੁਸੀਂ ਇਹ ਦੇਖੋ ਵੀ ਕਦੇ ਕਦਾਈ ਕਦੇ ਕਦਾਈ ਜਦੋਂ ਆਪਾਂ ਦੇਖਦੇ ਹਾਂ, ਕੁਝ ਅਜਿਹੇ ਮੌਕੇ ਆਉਂਦੇ ਜਦੋਂ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਨਾਲ ਖੜੀ ਹੁੰਦੀ ਹੈ।
ਜੀ, ਜੀ,
ਮੈਂ ਇੱਕ ਮਿਸਾਲ ਦੇਣੀ ਚਾਹੂੰਗਾ।
ਜੀ।
ਜਦੋਂ ਜੰਮੂ ਕਸ਼ਮੀਰ ਦੇ ਵਿੱਚੋਂ ਧਾਰਾ ਤਿੰਨ ਸੌ ਸੱਤਰ ਤੋੜੀ ਗਈ, ਉਦੋਂ ਆਮ ਆਦਮੀ ਪਾਰਟੀ ਨੇ ਵੋਟ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਕੀਤੀ ਸੀ।
ਤੋੜੀ ਗਈ ਹੈ, ਬਿਲਕੁਲ। ਕੀਤੀ ਸੀ।
ਇੱਥੋਂ ਤੱਕ ਕਿ ਆਪਣੇ ਆਪ ਨੂੰ ਭਗਤ ਸਿੰਘ ਦਾ ਅਨੁਆਈ ਕਹਾਉਣ ਵਾਲਾ ਮੁੱਖ ਮੰਤਰੀ ਅਹ, ਭਗਵੰਤ ਸਿੰਘ ਮਾਨ, ਇਹਨੇ ਇਹ ਉਸ ਵੇਲੇ ਪਾਰਲੀਮੈਂਟ ਦਾ ਮੈਂਬਰ ਸੀ, ਇਹਨੇ ਵੀ ਉਸ ਵੇਲੇ ਬਾਬਰੀ ਮਸਜਿਦ ਆਪਣੀ ਅਹ, ਜਿਹੜਾ ਧਾਰਾ ਤਿੰਨ ਸੌ ਸੱਤਰ ਦੇ ਖਿਲਾਫ ਵੋਟ ਪਾਈ ਸੀ।
ਭਗਵੰਤ ਸਿੰਘ ਜੀ। ਤਿੰਨ ਸੌ ਸੱਤਰ ਜੀ। ਪਾਈ ਸੀ ਜੀ।
ਉਹਨਾਂ ਨਾਲ ਖੜ ਗਿਆ ਸੀ।
ਜੀ।
ਸੋ ਵਿਚਾਰਧਾਰਕ ਤੌਰ ਤੇ ਦੋਨੇ ਇੱਕ ਦੂਜੇ ਦੇ ਨਾਲ ਹੈ, ਲੇਕਿਨ ਗੱਠਜੋੜ ਨਹੀਂ ਕਰਨਗੇ, ਕਿਉਂਕਿ ਜੇ ਗੱਠਜੋੜ ਕਰਦੇ ਤੇ ਇਸ ਗੱਠਜੋੜ ਦਾ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ।
ਜੀ। ਜੀ। ਜੀ।
ਉਹਦਾ ਅਲਟੀਮੇਟਲੀ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਗੋਲ, ਵੱਡਾ ਗੋਲ ਇਹ ਹੈ ਕਿ ਇਸ ਦੇਸ਼ ਦੇ ਵਿੱਚ ਟੂ ਪਾਰਟੀ ਸਿਸਟਮ ਹੋਵੇ ਤੇ ਦੋਨੇ ਪਾਰਟੀਆਂ ਜਿਹੜੀਆਂ ਹਿੰਦੂਤਵ ਨੂੰ ਅਪਣਾਈਆਂ ਹੋਣ।
ਜੀ।
ਕਾਂਗਰਸ ਪਾਰਟੀ ਨੂੰ ਖਤਮ ਕਰਨ ਵਾਸਤੇ, ਭਾਰਤ ਮੁਕਤ ਅਹ ਕਾਂਗਰਸ ਮੁਕਤ ਭਾਰਤ ਬਣਾਉਣ ਵਾਸਤੇ ਆਮ ਆਦਮੀ ਪਾਰਟੀ ਨੂੰ ਖੜਾ ਕਰਨਾ ਆਰਐਸਐਸ ਦੀ ਮਜਬੂਰੀ ਹੈ।
ਜੀ ਜੀ।
ਇਹ ਉਸ ਪਾਸੇ ਨੂੰ ਚੱਲ ਰਹੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੇਖ ਰਹੇ ਹੋ Bakhtaur Dhillon ਫੇਸਬੁੱਕ ਪੇਜ, ਤੇ ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਬਹੁਤ ਬਹੁਤ ਧੰਨਵਾਦ।